ਭਾਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਨਿਸ਼ਾਨ ਸਿੰਘ ਜੀ, ਪਿੰਡ ਚੋਹਲਾ ਸਾਹਿਬ ਹੈ ਜੀ।
ਅ, ਅੱਜ ਦੀ ਇਕੱਠੇ ਹੋਏ ਕੀ ਸਾਰੀ ਮਾਮਲਾ ਕੀ ਹੈਗਾ?
ਸਰ ਜੀ, ਮੇਰਾ ਨਾ ਛੋਟਾ ਬ੍ਰਦਰ ਹੈ ਕੁਲਦੀਪ ਸਿੰਘ ਘੁੱਦਰ, ਅੱਜ ਉਹਨੂੰ ਇੱਕ ਮਹੀਨਾ ਦੋ ਦਿਨ ਹੋ ਗਏ ਆ ਕਿਡਨੈਪ ਹੋਏ ਨੂੰ ਜੀ। ਬਾਈ ਨੇਮ ਬੰਦਿਆਂ ਦੇ ਉੱਤੇ ਸਾਡੀ ਦਰਖਾਸਤ ਵੀ ਦਿੱਤੀ ਅਸੀਂ ਤੇ ਯਾਨੀ ਕਿ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ ਜੀ। ਕੱਲ ਦਾ ਇੱਕ ਯਾਨੀ ਕਿ ਜਿਹੜਾ ਬੰਦਾ ਲਿਆਂਦਾ ਵਾ ਫੜ ਕੇ, ਜਿਹੜਾ ਬੰਦੇ ਆਪਣੇ ਲੈ ਕੇ ਗਿਆ, ਜਿਹਨੇ ਗਵਾਹ ਕੀਤਾ ਵਾ ਜੀ। ਸਰ, ਪਹਿਲਾਂ ਕਹਿੰਦੇ ਵੀ ਅਸੀਂ ਉੱਤੇ ਕਾਰਵਾਈ ਕਰਨ ਦੇ ਆ, ਕੋਈ ਰਿਸ਼ਤੇਦਾਰ ਨਹੀਂ ਲੱਭ ਰਿਹਾ ਉਹਦਾ। ਸਰ, ਕੱਲ ਦਾ ਉਹਨੂੰ ਲੈ ਕੇ ਆਏ ਆ ਫੜ ਕੇ, ਅਸੀਂ ਪੁੱਛ ਦੱਸ ਕਰਨ ਦੇ ਆ, ਪਹਿਲਾਂ ਤਾਂ ਸਾਨੂੰ ਦੱਸਿਆ ਹੀ ਨਹੀਂ ਅਜੇ ਤੱਕ ਅਜੇ ਤੱਕ ਕੋਈ ਵੀ। ਤੇ ਜੇ ਅਸੀਂ ਪੁੱਛਿਆ ਵਾ ਇਦਾਂ ਕਿ ਜ਼ੋਰ ਪਵਾ ਕੇ ਕਿਤੇ ਗੱਲਬਾਤ ਕਰਕੇ, ਤੇ ਫਿਰ ਸਾਨੂੰ ਉਹਨਾਂ ਦੱਸਿਆ ਵੀ ਹਾਂ, ਅਸੀਂ ਬੰਦਾ ਲਿਆਂਦਾ ਵਾ ਫੜ ਕੇ। ਫਿਰ ਸਰ ਅਸੀਂ ਥਾਣੇ ਗਏ ਆ ਤੇ ਉੱਥੇ ਸਾਨੂੰ ਕੋਈ ਵੀ ਉਹਨੂੰ ਬੰਦੇ ਨੂੰ ਇਦਾਂ ਭਾਇਆ ਵਾ ਵੀ ਜਿੱਦਾਂ ਕਿਤੇ ਰਿਸ਼ਤੇਦਾਰੀ 'ਚ ਆਇਆ ਹੋਵੇ, ਵੀ ਕੋਈ ਵੀ ਮੁਜਰਮ ਵਾਂਗੂ ਨਹੀਂ ਭਾਇਆ ਉਹਨੂੰ।
ਤੁਹਾਡਾ ਭਰਾ ਕਿੱਥੋਂ ਅਹ, ਗਿਆ ਤੇ ਕੀ ਹੋਇਆ ਤੁਹਾਡੇ ਭਰਾ ਨਾਲ?
ਸਰ, ਸਾਡਾ ਨਾ ਭਰਾ ਇੱਥੇ ਚੋਹਲਾ ਸਾਹਿਬ ਤੋਂ ਗਿਆ ਵਾ, ਇੱਥੇ ਮੁੰਡੇ ਯਾਰ ਦੋ ਤੇ ਅੱਗੇ ਵੀ ਚਲੋ ਚੱਲ ਚੁਲ ਜਾਂਦੇ, ਹੋਟਲ ਤੋਂ ਸਿਰਾਈ ਰੋਟੀ ਖਾਣ ਗਿਆ ਵਾ। ਤੇ ਉੱਥੋਂ ਇੱਥੋਂ ਇਹ ਚੋਹਲੇ ਸਾਹਿਬ ਤੋਂ ਗਏ, ਖਾਰਾ ਪਿੰਡ ਇੱਥੇ ਲਾਗੇ ਪੈਂਦਾ ਸਾਡੇ ਜੀ, ਉੱਥੇ ਗਏ ਆ। ਉੱਥੋਂ ਇਹ ਇੱਥੋਂ ਚਾਰ ਜਣੇ ਗਏ, ਉੱਥੋਂ ਨਾਲ ਇੱਕ ਮੁੰਡਾ ਰਲ ਗਿਆ ਵਾ ਹੋਰ, ਉੱਥੋਂ ਪੰਜ ਜਣੇ ਹੋ ਗਏ ਤੇ ਸਰਹਾਲੀ ਫੌਜੀ ਢਾਬੇ ਤੇ ਰੋਟੀ ਖਾਣ ਗਏ ਆ ਜੀ। ਉੱਥੋਂ ਬਾਅਦ 'ਚ ਜਿਹੜੇ ਮੁੰਡੇ ਚਾਰ ਪਿੰਡ ਵਾਲੇ ਆਪਣੇ, ਉਹਨਾਂ ਨੂੰ ਲਾਤਾ ਥੱਲੇ ਇਹਨਾਂ ਨੇ, ਤੇ ਜਿਹੜਾ ਮੁੰਡਾ ਨਾਲ ਉੱਥੋਂ ਖਾਰੇ ਦਾ ਗਿਆ ਨਾ, ਜਿਹੜੇ ਮੁੰਡੇ ਚਾਚੇ ਦੇ ਮੁੰਡੇ ਨਾਲ ਤੇ ਖਾਰੇ ਦਾ ਸੋਨੂ ਸੋਨੂ ਜਿਹੜਾ ਗਿਆ ਵਾ, ਉਹ ਲੈ ਕੇ ਗਿਆ ਜੀ ਗੱਡੀ 'ਚ ਅੱਗੇ ਉਹਨੂੰ ਬੰਦੇ ਨੂੰ, ਕਹਿੰਦਾ ਵੀ ਆਪਾਂ ਚਲੋ ਆਜੋ, ਦਸ ਮਿੰਟ ਤੱਕ ਆ ਜਾਂਦੇ ਆ। ਉਦੋਂ ਬਾਅਦ 'ਚ ਜੀ ਡੇਢ ਘੰਟੇ ਬਾਅਦ ਉਹ ਬੰਦਾ ਉਹ ਵਾਪਸ ਆਉਂਦਾ ਵਾ ਤੇ ਆ ਕੇ ਕਹਿੰਦਾ ਵੀ ਮੈਂ ਇਹਨੂੰ ਘੁੱਦਰ ਨੂੰ ਚੋਹਲੇ ਲਾਹ ਆਇਆ ਮੈਂ ਘੋੜੇ ਵਾਲੇ ਚੌਂਕ ਦੇ ਵਿੱਚ। ਤੇ ਅਜੇ ਤੱਕ ਅੱਜ ਇੱਕ ਮਹੀਨਾ ਦੋ ਦਿਨ ਹੋ ਗਏ, ਘੁੱਦਰ ਨਹੀਂ ਅਜੇ ਤੱਕ ਕੋਈ ਵੀ ਉਹਦਾ ਯਾਨੀ ਕਿ ਲਾਪਤਾ ਨਹੀਂ, ਕੁਝ ਵੀ ਮਿਲ ਪਤਾ ਨਹੀਂ ਲੱਗਣ ਦਿਆ ਉਹਦਾ ਜੀ। ਹਾਂਜੀ।
ਫਿਰ ਉਹ ਤੋਂ ਬਾਅਦ ਫਿਰ?
ਅਸੀਂ ਉਸ ਤੋਂ ਬਾਅਦ ਚੌ- ਚੌਵੀ ਤਰੀਕ ਨੂੰ ਸਰ ਅਸੀਂ ਜਾ ਕੇ ਦਰਖਾਸਤ ਦਿੰਦੇ ਆ ਥਾਣੇ, ਤੇ ਥਾਣੇ ਵਾਲੇ ਸਾਨੂੰ ਇਦਾਂ ਕਹੀ ਜਾਂਦੇ ਆ ਕੋਈ ਨਹੀਂ ਆ ਜਾਊਗਾ, ਇੱਥੇ ਹੀ ਹੋਊਗਾ ਕਿਤੇ ਵੀ ਲੱਭ ਜਾਊਗਾ, ਆ ਜਾਊਗਾ, ਕੋਈ ਨਹੀਂ, ਕੋਈ ਗੱਲ ਨਹੀਂ ਗੀ। ਤੇ ਫਿਰ ਅਸੀਂ ਸਰ ਜਾ ਕੇ ਕਾਰਵਾਈ ਤਾਂ ਕੀਤੀ, ਜ਼ੋਰ ਜਦੋਂ ਪਵਾਇਆ, ਫਿਰ ਕਈ ਕਹਿੰਦੇ ਵੀ ਅਨੰਦਪੁਰ ਸਾਹਿਬ ਦਾ ਮੇਲਾ ਆ ਗਿਆ, ਸ਼ਾਇਦ ਮੇਲਾ ਵੇਖਣ ਜਾਊਗਾ। ਅੱਜ ਵੀ ਸਰ ਅਸੀਂ ਡੀਐਸਪੀ ਨੂੰ ਮਿਲ- ਇਹਨੇ ਫੋਨ ਕੀਤਾ ਗੋਇੰਦਵਾਲ ਸਾਹਿਬ ਨੂੰ, ਉਹਨੂੰ ਪੁੱਛਿਆ ਤੇ ਅਸੀਂ ਉਹਨੂੰ ਕਿਹਾ ਵੀ ਸਰ ਸਾਨੂੰ ਕੋਈ ਦੱਸੋ ਕਾਰਵਾਈ, ਤੇ ਗਾੜੀਓਂ ਕਹਿੰਦੇ ਵੱਡੇ ਅਫਸਰਾਂ ਨਾਲ ਗੱਲ ਕਰ ਲਓ, ਉੱਥੇ ਜਾ ਕੇ ਮਿਲ ਲਓ ਉਹਨਾਂ ਨੂੰ। ਯਾਨੀ ਕਿ ਸਾਨੂੰ ਕੋਈ ਵੀ ਅਜੇ ਤੱਕ ਵੀ ਸੁਰ ਪਤਾ ਨਹੀਂ ਦੱਸਣ ਦਾ। ਸਾਡਾ ਸਰ ਇੱਕ ਮਹੀਨਾ ਦੋ ਦਿਨ ਹੋ ਗਏ ਘਰੋਂ ਬੰਦਾ ਗਿਆ ਨੂੰ। ਤੇ ਸਾ- ਸਾਡੇ ਭਰਾ ਤੋਂ ਫੋਨ ਹੈਗਾ ਸੀ ਤੇ ਜਾਨੀ ਕੋ ਫੋਨ ਆਪ ਹੀ ਆਪਣੇ ਨਾਲ ਦੇ ਮੁੰਡੇ ਨੂੰ ਫੜਾ ਗਿਆ ਸੀ, ਕਹਿੰਦਾ ਵੀ ਉਹਦੀ ਬੈਟਰੀ ਲੋ, ਉਹਨੂੰ ਚਾਰਜ ਲਾ ਦਿਓ।
ਤੁਹਾਡੇ ਭਰਾ ਕੋਲ ਫੋਨ ਵੀ ਕੋਈ ਹੈਗਾ ਸੀ? ਹੂੰ।
ਹਾਂਜੀ।
ਤੇ ਉਹ ਫੋਨ ਤੋਂ ਨਹੀਂ ਕੋਈ ਨਿਕਲੀ
ਸਰ, ਫੋਨ ਅਸੀਂ ਸਭ ਕੁਝ ਉਹਨਾਂ ਦੇ ਵੀ, ਜਿਹੜੇ ਨਾਲ ਚਾਰ ਮੁੰਡੇ ਸੀ ਪਿੰਡ ਵਾਲੇ ਵੀ, ਸਾਰੇ ਅਸੀਂ ਥਾਣੇ ਦੇ ਛੱਡੇ ਆ, ਹਜੇ ਤੱਕ ਕੁਝ ਨਹੀਂ ਜਾਣੀ ਕਿ ਪਤਾ ਨਹੀਂ ਲੱਗਣ ਦਿਆ।
ਕੋਈ ਇਹਨਾਂ ਦੁਸ਼ਮਣੀ?
ਨਾ ਜੀ, ਕੋਈ ਦੁਸ਼ਮਣੀ ਨਹੀਂ। ਚਲੋ ਪਿੰਡ ਦੇ ਵਿੱਚ ਮਾੜੇ ਮੋਟ ਹੁੰਦੇ ਹੀ ਹੁੰਦੇ ਆ, ਜਿੱਦਾਂ ਵੀ ਬੱਚਾ ਸਾਡਾ ਮਾੜੇ ਮੋਟ, ਚਲੋ ਇੱਕ ਦੋ ਇਦਾਂ ਲੜਾਈਆਂ ਹੋਈਆਂ ਉਹਦੀਆਂ ਪਿੰਡ ਦੇ ਵਿੱਚ ਤੇ ਮਾੜੀਆਂ ਮੋਟ ਜਾਂਦੇ, ਉਹ ਵੀ ਕੋਈ ਵੱਡੀ ਕੋਈ ਐਡਾ ਕੋਈ ਵੱਡਾ ਪਰਚਾ ਨਹੀਂ ਉਹਦੇ ਉੱਤੇ ਦਰਜ ਕੋਈ ਵੀ।
ਜਿਹੜਾ ਬੰਦਾ ਪੁਲਿਸ ਨੇ ਚੁੱਕਿਆ, ਉਹਦੇ ਕੋਲ ਕੋਈ ਪੁਲਿਸ ਨੇ ਪੁੱਛ ਕੇ ਕੀਤੀ?
ਹਾਂਜੀ। ਨਹੀਂ ਸਰ, ਉਹਨੂੰ ਕੋਈ ਨਹੀਂ ਪੁੱਛ ਕਰਨ ਦਾ ਅਜੇ ਤੱਕ। ਉਹਨੂੰ ਲਿਆ ਕੇ ਜਾਣੀ ਕਿ ਵੱਖਰਾ ਬਲਾਟ ਤੋਂ ਵੱਖਰਾ ਇੱਕ ਰੂਮ 'ਚ ਪਾਇਆ ਵਾ, ਤੇ ਕੋਈ ਵੀ ਉਹਨੂੰ ਇਦਾਂ ਪਾਇਆ ਵੀ ਜਿੱਦਾਂ ਸਰ ਜੀ ਰਿਸ਼ਤੇਦਾਰ ਕੋਈ ਆਇਆ ਹੁੰਦਾ ਵਾ, ਤੇ ਸਾਈਡ ਤੇ ਬਹਾ ਕੇ ਉਹਨੂੰ ਤਾਂ ਵੱਖਰੀ ਸਾਈਡ ਤੇ ਕਮਰੇ ਦੇ ਵਿੱਚ ਬੰਦ ਕੀਤਾ।
ਕਰਦੇ ਕੀ ਹੁੰਦੇ?
ਸਰ, ਅਸੀਂ ਤੇ ਇਹੋ ਹੀ ਮੰਗ ਕਰਦੇ ਹਾਂ ਵੀ ਸਾਡਾ ਕੇਸ ਜਿਹੜਾ ਸੀਏ ਸਟਾਫ ਨੂੰ ਦਿੱਤਾ ਜਾਵੇ ਤੇ ਸਾਡੀ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਸਾਡਾ ਮੁਜਰਮ ਦਾ ਪਤਾ ਲੱਗੇ ਹੋਰ ਵੀ ਅੱਗੇ ਉੱਥੋਂ ਜਾ ਕੇ।
ਕਿਉਂਕਿ ਸਰ ਉਹਨੂੰ ਉੱਤੇ ਕਾਰਵਾਈ ਕਰਨਗੇ, ਉੱਤੇ ਪਤਾ ਲੱਗੂਗਾ ਜਿਹੜਾ ਬੰਦਾ ਮੇਨ ਆਪਣਾ ਲੈ ਕੇ ਗਿਆ ਵਾ। ਤੇ ਸਰ ਕੋਈ ਵੀ ਕਾਰਵਾਈ ਯਾਨੀ ਕਿ ਨਹੀਂ ਕਰਨ ਦੇ, ਉਹਨੂੰ ਇਦਾਂ ਭਾਇਆ ਵਾ ਜਿੱਦਾਂ ਰਿਸ਼ਤੇਦਾਰੀ ਚ ਸੱਦਿਆ ਹੁੰਦਾ।
ਕਿੰਨੇ ਬੰਦੇ ਹੈਗੇ ਜਿਹੜੇ ਜਿਹੜੇ ਨਾਲ ਆਏ?
ਇਹ ਸਰ ਦੋ ਬੰਦੇ ਸੀ, ਇੱਕ ਗੁਰਪਾਲ ਸਿੰਘ ਤੇ ਇੱਕ ਸੋਨੂ, ਸੁਖਦੇਵ ਸਿੰਘ ਸੋਨੂ ਆ।
ਹੂੰ।
ਤੇ ਇਹ ਦੋ ਬੰਦੇ ਲੈ ਕੇ ਗਏ, ਇਹ ਯਾਨੀ ਕਿ ਇੱਕ ਇੱਥੋਂ ਕੱਲਾ ਲੈ ਕੇ ਗਿਆ ਵਾ ਸੋਨੂ, ਤੇ ਉਧਰੋਂ ਜਦੋਂ ਬੰਦੇ ਨੂੰ ਛੱਡ ਗਿਆ ਉਦੋਂ ਨਾਲ ਗੁਰਪਾਲ ਸਿੰਘ ਆਇਆ, ਸਰਹਾਲੀ ਦਾ ਮੁੰਡਾ ਵਾ ਜੀ ਉਹ।
ਤੁਹਾਨੂੰ ਕੀ ਸ਼ੱਕ ਹੈ?
ਸਾਨੂੰ ਸ਼ੱਕ ਸਰ ਜੀ, ਸਾਨੂੰ ਤਾਂ ਇਹ ਯਾਨੀ ਕਿ ਪ- ਦੱਸਣ ਨਹੀਂ ਦਿੰਦੇ, ਕੁਝ ਪਤਾ ਨਹੀਂ ਲੱਗ ਰਿਹਾ ਜੀ।
ਹੂੰ। ਭੈਣ ਜੀ, ਕੀ ਨਾਲ ਕੀ ਗੱਲ ਹੋਈ ਸਾਰੀ?
ਸਰ, ਮੇਰਾ ਨਾਮ ਰਮਨਦੀਪ ਕੌਰ ਆ ਤੇ ਗੱਲਬਾਤ ਕੀ, ਮੇਰਾ ਦੇਵਰ ਘਰੋਂ ਲੈ ਗਏ ਆ ਮੁੰਡੇ। ਮੈਂ ਰੋਟੀਆਂ ਬਣਾ ਰਹੀ ਸੀ, ਆਵਾਜ਼ ਮਾਰ ਕੇ ਰੋਟੀ ਖਾਣ ਵਾਸਤੇ ਪਤਾ ਨਹੀਂ ਕਿੱਥੇ ਲੈ ਗਏ ਆ। ਤੇ ਸਰ, ਅਜੇ ਤੱਕ ਸਾਨੂੰ ਕੁਛ ਵੀ ਨਹੀਂ ਪਤਾ ਹੈਗਾ ਵੀ ਕਿੱਥੇ ਸਾਡਾ ਮੁੰਡਾ ਵਾ, ਕੀ ਕੀਤਾ ਉਹਨੂੰ, ਜੀਂਦਾ ਆ, ਮਾਰਤਾ ਆ, ਕੁਛ ਨਹੀਂ ਦੱਸਦੇ। ਇਹ ਸੋਨੂ ਤੇ ਸੁਖਦੇਵ ਸਿੰਘ ਤੇ ਗੁਰਪਾਲ ਸਿੰਘ ਤੇ ਗੋਲਡੀ ਕੋਈ ਪੱਤਰਕਾਰ ਹੈ ਅ, ਪੱਟੀ ਦਾ, ਤੇ ਇਹ ਸਾਰਿਆਂ ਨੇ ਸਰ ਲੈ ਗਏ ਆ ਤੇ ਸਾਨੂੰ ਅਜੇ ਤੱਕ ਕੋਈ ਕਾਰਵਾਈ ਨਹੀਂ ਦੱਸ ਰਹੇ ਵੀ ਸਾਡਾ ਬੇਟਾ ਹੈ ਕਿ ਨਹੀਂ ਹੈਗਾ ਆ।
ਅੱਜ ਕਿੰਨੇ ਦਿਨ ਹੋ ਗਏ ਅੱਜ?
ਅੱਜ ਸਰ ਇੱਕ ਮਹੀਨਾ ਤੇ ਦੋ ਦਿਨ ਹੋ ਗਏ ਜੀ।
ਇਸ ਸੰਬੰਧੀ ਪੁਲਿਸ ਨੇ ਕੀ ਦਿੱਤੀ ਕੋਈ ਦਰਖਾਸਤ?
ਨਹੀਂ ਸਰ, ਕੁਛ ਨਹੀਂ ਦੱਸਦੇ। ਦਰਖਾਸਤ ਅਸੀਂ ਦਿੱਤੀ ਆ, ਕਹਿੰਦੇ ਬਾਈ ਨੇਮ ਪਰਚਾ ਵੀ ਕੱਟਿਆ ਆ, ਪਰ ਕੋਈ ਕਾਰਵਾਈ ਨਹੀਂ ਹੋ ਰਹੀ, ਕੁਛ ਨਹੀਂ ਦੱਸ ਰਹੇ।
ਹੂੰ। ਤੁਹਾਨੂੰ ਕੋਈ ਸ਼ੱਕ ਕੀ ਤੁਹਾਨੂੰ ਲੱਗਦਾ ਤੁਹਾਡੇ ਪਿਓ ਦਾ?
ਸਾਨੂੰ ਲੱਗਦਾ ਹੈ ਕਿ ਜਾਂ ਤੇ ਉਹਨਾਂ ਨੇ ਖਤਮ ਕਰਤਾ ਆ, ਸਾਨੂੰ ਦੱਸਣ ਤੇ ਸਹੀ। ਸਾਨੂੰ ਲੱਗਦਾ ਹੈ ਕਿ ਇਹਨਾਂ ਨੇ ਖਤਮ ਕਰਕੇ ਤੇ ਆਪ ਮਤਲਬ ਫਰਾਰ ਹੋਏ ਆ ਘਰੋਂ।
ਤੁਸੀਂ ਕੀ ਮੰਗ ਕਰਦੇ ਕਿ
ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਦੀ- ਅਮ, ਸਜ਼ਾ ਦਿੱਤੀ ਜਾਵੇ।
ਤਾਰਾ ਸਿੰਘ।
ਤੇ ਕੀ ਜਿਹੜਾ ਸਾਰਾ ਮਾਮਲਾ ਹੈਗਾ, ਕੀ ਤੁਹਾਨੂੰ ਲੱਗਦਾ ਹੈ?
ਇਹ ਇਸ ਤਰ੍ਹਾਂ ਵਾ ਜੀ, ਇਹ ਬੰਦਾ ਇੱਥੋਂ ਚੁੱਕ ਕੇ ਚੁਕਾਤਾ ਇਹਨਾਂ ਬੰਦਾ ਉਹਨੇ ਚੁੱਕ ਕੇ ਖੜਿਆ ਵਾ।
ਹੂੰ।
ਅੱਜ ਤੱਕ ਇਹਨੂੰ ਦੱਸਣ ਨਹੀਂ ਡਏ ਵੀ ਕਿੱਥੇ ਹੈਗਾ ਤੇ ਕਿੱਥੇ ਨਹੀਂ।
ਹੂੰ।
ਤੇ ਕੀ ਪਤਾ ਇਹਨਾਂ ਮਾਰਤਾ ਕਿ ਜਿੰਦਾ ਵਾ। ਤੇ ਅਸੀਂ ਇੱਥੇ ਆਏ ਆ ਇਹਨਾਂ ਦੇ ਕੋਲ, ਅਸੀਂ ਇਹਨਾਂ ਦੀ ਮਦਦ ਵਾਸਤੇ ਆਏ ਆ। ਜੇ ਇਹਨਾਂ ਕਾਰਵਾਈ ਨਾ ਕੀਤੀ ਤੇ ਅਸੀਂ ਇਹਨਾਂ ਤੇ ਮੁੜ ਕੇ ਇੱਥੇ ਧਰਨਾ ਲਾਵਾਂਗੇ, ਇਹਨਾਂ ਦੇ ਸਿਆਪਾ ਕਰਾਂਗੇ ਤੇ ਇਹਨਾਂ ਕੋਲ ਨਿਆਂ ਲਵਾਂਗੇ।
ਕੀ ਲੱਗਦਾ, ਇੱਕ ਮਹੀਨਾ ਆ ਗਿਆ, ਪ- ਪੁਲਿਸ ਢਿੱਡ ਮੜ ਕਿਉਂ ਕਰਦੀ ਪਈ?
ਇਹ ਪੁਲਿਸ ਨੇ ਜਾਂ ਪੈਸੇ ਲਏ ਹੋਣਗੇ ਤੇ ਜਾਂ ਪੈਸੇ ਕੀ ਨਾਲ ਦਾ ਕੋਈ ਰਿਸ਼ਤੇਦਾਰ ਹੋਊ ਇਹਨਾਂ ਦਾ, ਹੋਰ ਕੀ ਹੋਣਾ।
ਕੀ ਮੰਗ ਕਰਦੇ, ਕੀ ਹੁੰਦੇ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ, ਇਹਨਾਂ ਕੋਲ ਪੁੱਛਿਆ ਜਾਵੇ, ਬੰਦਾ ਸਾਡਾ ਲਿਆ ਕੇ ਦਿੱਤਾ ਜਾਵੇ।
ਠੀਕ ਹੈ। ਜੇ ਨਹੀਂ ਇਨਸਾਫ
ਠੀਕ ਆ, ਨਜਾਇਜ਼ ਅਸੀਂ ਹੋਣ ਨਹੀਂ ਦੇਣੀ। ਜੇ ਨਜਾਇਜ਼ ਆ ਤੇ ਫੇਰ ਕੋਈ ਗੱਲ ਨਹੀਂ ਜੀ।
ਜੇ ਨਹੀਂ ਇਨਸਾਫ ਮਿਲਦਾ ਫਿਰ?
ਨਹੀਂ ਮਿਲਦਾ ਤੇ ਫੇਰ ਇਹਨਾਂ ਤੇ ਕਾਰਵਾਈ ਹੋਊਗੀ, ਹਾਂ, ਧਰਨਾ ਲਾਵਾਂਗੇ।
ਧਰਨਾ ਮਾਰਾਂਗੇ।